ਜਿਉਂਦੇ ਜੀ ਤਾਂ ਹਰ ਕੋਈ ਨਵੇਂ-ਨਵੇਂ ਕਾਰਨਾਮੇ ਕਰ ਹੀ ਲੈਂਦਾ ਹੈ, ਪਰ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਜਿਸ ਸਿੰਗਰ ਦੀ ਤੂਤੀ ਬੋਲਦੀ ਹੋਵੇ, ਉਸ ਦਾ ਨਾਮ ਹੈ ਲੈਜੈਂਡ ਸਿੱਧੂ ਮੂਸੇਵਾਲਾ। ਮਾਂ ਦਾ ਪੁੱਤ ਸਿਵਿਆਂ ਚੋਂ ਹੀ ਆਏ ਦਿਨ ਨਵੇਂ-ਨਵੇਂ ਰਿਕਾਰਡ ਆਪਣੇ ਨਾਮ ਕਰ ਰਿਹਾ ਹੈ। ਸਿੱਧੂ ਮੂਸੇਵਾਲਾ ਦਾ YouTube channel ਹੁਣ ਇੰਡੀਆ ਵਿੱਚ ਇਕਲੌਤਾ ਬਿਨਾਂ ਕਿਸੇ ਲੇਬਲ ਵਾਲਾ ਅਜਿਹਾ ਚੈਨਲ ਬਣ ਗਿਆ ਹੈ, ਜਿਸ ਉੱਪਰ ਸਭ ਤੋਂ ਜ਼ਿਆਦਾ ਕਮੈਂਟ ਆਏ ਹਨ। ਇੰਡੀਆ ਵਿੱਚ ਬਿਨਾਂ ਕਿਸੇ ਲੇਬਲ ਚੈਨਲ ਤੋਂ ਆਪਣੇ ਨਾਮ ਵਾਲੇ ਚੈਨਲ ਤੇ ਇਕੱਲੇ ਸਿੱਧੂ ਮੂਸੇਵਾਲਾ ਦੇ ਚੈਨਲ ਦੇ ਨਾਮ ਹੀ ਇਹ ਰਿਕਾਰਡ ਦਰਜ ਹੋਇਆ ਹੈ। ਤੇ ਜੇਕਰ ਤੁਸੀਂ ਇੰਡੀਆ ਵਿੱਚ ਮੋਸਟ ਕਮੈਂਟਡ ਵੀਡੀਓ ਤੇ ਸਰਚ ਮਾਰੋਗੇ, ਤਾਂ ਉੱਥੇ ਵੀ ਸਿੱਧੂ ਮੂਸੇਵਾਲਾ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਹੈ। ਸਿੱਧੂ ਮੂਸੇਵਾਲਾ ਤੇ ਸਿੰਗਰ ਸ਼ੂਟਰ ਕਾਹਲੋਂ ਦੇ ਆਏ ਗੇਮ ਗੀਤ ਉੱਪਰ ਹੁਣ ਤੱਕ ਸਭ ਤੋਂ ਜ਼ਿਆਦਾ 5 ਮਿਲੀਅਨ ਪਲੱਸ ਕਮੈਂਟ ਆ ਚੁੱਕੇ ਹਨ ਤੇ ਬਾਕੀ ਕਿਸੇ ਦੇ 2 ਮਿਲੀਅਨ ਤੇ ਕਿਸੇ ਦੇ 1 ਮਿਲੀਅਨ ਦੇ ਆਸ-ਪਾਸ ਹਨ। ਇਸ ਦੇ ਨਾਲ ਹੀ ਦੱਸ ਦਈਏ ਕਿ 27.1 ਮਿਲੀਅਨ ਸਬਸਕ੍ਰਾਈਬਰ ਦੇ ਨਾਲ ਸਿੱਧੂ ਮੂਸੇਵਾਲਾ ਦਾ ਚੈਨਲ ਵੀ ਇਕਲੌਤਾ ਇੰਡੀਪੈਂਡੈਂਟ ਆਰਟਿਸਟ ਚੈਨਲ ਹੈ, ਜਿਸ ਉੱਪਰ ਸਭ ਤੋਂ ਜ਼ਿਆਦਾ ਸਬਸਕ੍ਰਾਈਬਰ ਹਨ। ਇਸ ਦੇ ਨਾਲ ਹੀ ਸਪੋਟੀਫਾਈ ਨੇ ਵੀ ਸਾਲ 2024 ਵਿੱਚ ਭਾਰਤੀਆਂ ਦੇ ਮਿਊਜ਼ਿਕ 'ਚ ਪਾਏ ਯੋਗਦਾਨ ਦੀ ਇੱਕ ਲਿਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਇੰਡੀਆ ਦੇ 10 ਸਿੰਗਰਾਂ ਦੇ ਨਾਮ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚੋਂ ਤਿੰਨ ਪੰਜਾਬੀ ਸਿੰਗਰ ਹਨ। ਕਰਨ ਔਜਲਾ ਇਸ ਲਿਸਟ ਵਿੱਚ 4 ਨੰਬਰ, ਦਿਲਜੀਤ 6 ਤੇ ਸਿੱਧੂ ਮੂਸੇਵਾਲਾ 10 ਨੰਬਰ ਤੇ ਹੈ। ਦਿਲਜੀਤ ਤੇ ਕਰਨ ਔਜਲਾ ਦੇ ਗੀਤ ਲਗਾਤਾਰ ਰਿਲੀਜ਼ ਹੋ ਰਹੇ ਹਨ, ਪਰ ਸਿੱਧੂ ਮੂਸੇਵਾਲੇ ਦੇ ਪਹਿਲੇ ਆਏ ਗੀਤਾਂ ਨੂੰ ਹੀ ਲੋਕਾਂ ਵੱਲੋਂ ਸਪੋਟੀਫਾਈ ਤੇ ਇੰਨਾ ਪਿਆਰ ਮਿਲ ਰਿਹਾ ਹੈ ਕਿ ਜ਼ਿਆਦਾ ਗੀਤ ਰਿਲੀਜ਼ ਨਾ ਹੋਣ ਦੇ ਬਾਵਜੂਦ ਵੀ ਸਿੱਧੂ ਮੂਸੇਵਾਲਾ ਇਸ ਲਿਸਟ ਵਿੱਚ ਬਣਿਆ ਹੋਇਆ ਹੈ। ਤੇ ਹੁਣ ਜੇਕਰ ਗੱਲ ਕਰੀਏ ਯੂਕੇ ਦੇ ਟੌਪ ਆਰਟਿਸਟ ਲਿਸਟ ਦੀ, ਤਾਂ ਇੱਥੇ ਵੀ ਸਿੱਧੂ ਮੂਸੇਵਾਲਾ 41 ਹਫ਼ਤੇ ਤੋਂ ਲਗਾਤਾਰ 3 ਨੰਬਰ ਤੇ ਬਣਿਆ ਹੋਇਆ ਹੈ। ਮੂਸੇਵਾਲਾ ਸੱਚ ਹੀ ਕਹਿ ਕੇ ਗਿਆ ਸੀ ਕਿ ਕੋਈ ਤੋੜ ਨਹੀਂ ਜੱਟ ਦੇ ਪੁੱਤ ਦਾ, ਤੇ ਇਸ ਹਿਸਾਬ ਨਾਲ ਤਾਂ ਕੋਈ ਤੋੜ ਲੱਗ ਵੀ ਨਹੀਂ ਰਿਹਾ।